ਲੁਧਿਆਣਾ ਰਾਣੀ ਝਾਂਸੀ ਰੋਡ ਤੇ ਸਥਿਤ ਡੀਆਈਜੀ ਦੀ ਰਿਹਾਇਸ਼ ਤੇ ਤੈਨਾਤ ਆਈਐਸਏ ਤੀਰਥ ਸਿੰਘ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਉਹ ਡੀਆਈਜੀ ਦੀ ਕੋਠੀ ਦੇ ਵਿੱਚ ਤੈਨਾਤ ਸੀ ਅਤੇ ਆਪਣੇ ਹੀ ਸਰਵਿਸ ਰਿਵਾਲਵਰ ਦੇ ਨਾਲ ਗੋਲੀ ਚੱਲਣ ਕਰਕੇ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਸਾਥੀਆਂ ਵੱਲੋਂ ਸਿਵਲ ਹਸਪਤਾਲ ਪਹੁੰਚਾਇਆ ਗਿਆ, ਪਰ ਉਦੋਂ ਤੱਕ ਤੀਰਥ ਸਿੰਘ ਦਮ ਤੋੜ ਚੁੱਕਾ ਸੀ। ਮ੍ਰਿਤਕ ਦੀ ਉਮਰ ਲਗਭਗ 51 ਸਾਲ ਦੇ ਕਰੀਬ ਸੀ ਅਤੇ ਉਸ ਦੇ ਬੱਚੇ ਕੈਨੇਡਾ ਦੇ ਵਿੱਚ ਰਹਿੰਦੇ ਸਨ। ਮ੍ਰਿਤਕ ਤੀਰਥ ਸਿੰਘ ਲੁਧਿਆਣਾ ਦੇ ਮੁੱਲਾਂਪੁਰ ਦਾਖਾ ਦਾ ਰਹਿਣ ਵਾਲਾ ਸੀ ਅਤੇ ਪਿਛਲੇ 4-5 ਸਾਲ ਤੋਂ ਡੀਆਈਜੀ ਕੋਠੀ ਦੇ ਵਿੱਚ ਤੈਨਾਤ ਸੀ। ਇਸ ਸੰਬੰਧੀ ਲੁਧਿਆਣਾ ਡਿਵੀਜ਼ਨ ਨੰਬਰ 8 ਦੇ ਐਸਐਚਓ ਅੰਮ੍ਰਿਤਪਾਲ ਸ਼ਰਮਾ ਵੱਲੋਂ ਪੁਸ਼ਟੀ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਾਨੂੰ ਅੱਜ ਸਵੇਰੇ ਹੀ ਇਸ ਬਾਰੇ ਜਾਣਕਾਰੀ ਮਿਲੀ ਕਿ ਏਐਸਆਈ ਤੀਰਥ ਸਿੰਘ ਦੀ ਆਪਣੀ ਸਰਵਿਸ ਬੰਦੂਕ ਸਾਫ਼ ਕਰਦੇ ਸਮੇਂ ਗੋਲੀ ਚੱਲਣ ਕਰਕੇ ਮੌਤ ਹੋ ਗਈ। ਉਹਨਾਂ ਕਿਹਾ ਕਿ ਇਹ ਕੋਈ ਖੁਦਕੁਸ਼ੀ ਨਹੀਂ, ਸਗੋਂ ਇੱਕ ਹਾਦਸਾ ਹੈ। ਇਸ ਨੂੰ ਖੁਦਕੁਸ਼ੀ ਦੇ ਨਾਲ ਜੋੜ ਕੇ ਨਾ ਵੇਖਿਆ ਜਾਵੇ। ਉਹਨਾਂ ਕਿਹਾ ਕਿ ਇਸ ਤੋਂ ਬਾਅਦ ਅਸੀਂ ਪਰਿਵਾਰ ਨੂੰ ਸੂਚਿਤ ਕਰ ਦਿੱਤਾ। ਬੋਡੀ ਨੂੰ ਪੋਸਟਮਾਰਟਮ ਦੇ ਲਈ ਲੁਧਿਆਣਾ ਦੇ ਸਿਵਲ ਹਸਪਤਾਲ ਵਿੱਚ ਰੱਖਿਆ ਗਿਆ ਹੈ।
ਸਰ, ਇੱਕ ਸੁਸਾਈਡ ਦਾ ਮਾਮਲਾ ਹੈ, ਸੋ ਉਹ ਕਹਿੰਦੇ ਪੁਲਿਸ ਅਧਿਕਾਰੀ ਸੀ, ਸੋ ਕੀ ਪੂਰਾ ਮਾਮਲਾ ਹੈ, ਕਦੋਂ ਸੁਸਾਈਡ ਕੀਤਾ, ਕੀ ਸ਼ਨਾਖਤ ਹੋਈ ਹੈ ਮ੍ਰਿਤਕ ਦੀ, ਉਹਦੇ ਬਾਰੇ ਥੋੜ੍ਹਾ।
ਕਿਹੜੀ ਕਿਹੜੀ ਜਗ੍ਹਾ ਤੇ ਤੈਨਾਤ?
ਪਹਿਲੀ ਗੱਲ ਤਾਂ ਜਿਹੜਾ ਮਾਮਲਾ ਉਹ ਸੁਸਾਈਡ ਦਾ ਨਹੀਂ ਹੈਗਾ। ਉਹ ਜਿਹੜਾ ਮਾਮਲਾ ਹੈਗਾ ਉਹਦੇ ਵਿੱਚ ਐਕਸੀਡੈਂਟਲੀ ਉਹ ਤੋਂ ਰਿਵਾਲਵਰ ਜਾਂ ਆਪਣਾ ਪਿਸਟਲ ਸੀ ਉਹਦੇ ਕੋਲ 9 mm, ਉਹਨੂੰ ਸਾਫ਼ ਕਰਦੇ ਉਹਦੇ 'ਤੇ ਗੋਲੀ ਅਚਾਨਕ ਲੱਗ ਗਈ ਹੈ। ਉਹ ਕਿਸੇ ਨਾਲ ਵੀ ਹੋ ਸਕਦਾ। ਚਲੋ ਮੁਲਾਜ਼ਮ ਸੀਗਾ, ਉਹਦੇ ਨਾਲ ਉਹਦੀ ਡੈਥ ਹੋ ਗਈ ਆ ਅਤੇ ਉਹ ਕੈਲਪੁਰ ਦਾ ਰਹਿਣ ਵਾਲਾ ਸੀ ਅਤੇ ਡੀਆਈਜੀ ਲੁਧਿਆਣਾ ਰੇਂਜ ਰੈਜ਼ੀਡੈਂਸ ਦੇ ਵਿੱਚ ਮਤਲਬ ਕੰਮ ਕਰ ਰਿਹਾ ਸੀਗਾ। ਏਐਸਆਈ ਸੀ ਉਹਦਾ ਨਾਮ, ਏਐਸਆਈ ਤੀਰਥ ਸਿੰਘ।
ਤੇ ਕਿਸ ਤਰ੍ਹਾਂ ਦੀ ਸਰ ਹੁਣ ਕੋਈ ਕਾਰਵਾਈ, ਮਤਲਬ ਪੋਸਟਮਾਰਟਮ ਵਗੈਰਾ ਕਰਨਾ ਹੈ?
ਉਹਦੀ ਪੋਸਟਮਾਰਟਮ ਕਰਵਾਉਣੀ ਹੈਗੀ ਆ। ਉਹਦੇ ਬੱਚੇ ਜਿਹੜੇ ਆ ਬਾਹਰ ਆ ਕੈਨੇਡਾ, ਤਿੰਨ ਬੱਚੇ, ਉਹਨਾਂ ਨੇ ਆਉਣਾ ਹੈਗਾ। ਉਹਦੇ ਆਉਣ ਤੋਂ ਬਾਅਦ ਹੀ ਉਹਦਾ ਪੋਸਟਮਾਰਟਮ ਕਰਵਾਉਣਾ ਉਹਨਾਂ ਦੀ ਫੈਮਿਲੀ।
ਸਰ, ਏਜ ਕਿੰਨੀ?
ਏਜ 51 ਇਅਰਸ।
ਕਿੰਨੇ ਚਿਰ ਤੋਂ ਤੈਨਾਤ ਸੀ ਡੀਆਈਜੀ?
ਉਹ ਇੱਥੇ ਪਿਛਲੇ 4-5 ਸਾਲਾਂ ਤੋਂ ਇੱਥੇ ਤੈਨਾਤ ਸੀ।
ਤੇ ਸਰ, ਇਹ ਜਿਹੜੇ ਸਾਫ਼ ਕਰੇ ਸੀਗੇ, ਫਿਰ ਉਧਰੋਂ ਇਨਸੀਡੈਂਟ ਹੋਇਆ ਇਹ?
ਦੇਖੋ, ਇਹ ਜਿਹੜੀ ਚੀਜ਼ ਹੁੰਦੀ ਆ, ਇਹ ਆਪਾਂ ਇਹਦੇ ਬਾਰੇ ਆਪਾਂ ਡਿਫਾਈਨ ਨਹੀਂ ਕਰ ਸਕਦੇ ਐਕਚੁਅਲ 'ਚ ਕੀ ਹੋਇਆ ਸੀ। ਮਤਲਬ ਕਿਸੇ ਨਾਲ ਵੀ ਐਕਸੀਡੈਂਟ ਹੋ ਸਕਦਾ, ਕੁਦਰਤੀ ਹੋ ਗਿਆ, ਅਚਾਨਕ ਹੋ ਗਿਆ, ਅਤੇ ਇਹਦੇ ਵਿੱਚ ਮਤਲਬ ਆਪਾਂ ਇਹਨੂੰ ਕੀ ਡਿਫਾਈਨ ਕਰਨਾ।
ਸਰ, ਇਹ ਕਿੰਨੇ ਵਜੇ ਦੀ ਗੱਲ ਹੈ?
ਦੇਰ ਰਾਤ ਦੀ ਘਟਨਾ?
ਇਹ ਸੁਬਾਹ ਦੀ ਹੈਗਾ ਟਾਈਮ, ਅਰਲੀ ਮਾਰਨਿੰਗ ਦੀ ਟਾਈਮ ਸੀਗਾ। ਕਲੀਅਰ ਐਗਜੈਕਟ ਟਾਈਮ ਤਾਂ ਨਹੀਂ ਪਤਾ ਮੈਨੂੰ।
ਤੇ ਸਰ,
ਸੁਬਾਹ ਇਨਫੋਰਮ ਹੋਇਆ ਸੀ, 5 ਕੁ ਵਜੇ ਮੈਨੂੰ ਇਨਫੋਰਮ ਹੋਇਆ ਸੀ।
ਪਰਿਵਾਰ ਨੂੰ ਸਰ ਸੂਚਿਤ ਕਰਤਾ ਉਹਨਾਂ ਦੇ ਤੇ ਕੁਝ ਪਤਾ ਲੱਗਿਆ ਕੋਈ ਪਰੇਸ਼ਾਨੀ ਜਾਂ ਕੋਈ ਏਦਾਂ ਦੀ ਕੋਈ ਗੱਲਬਾਤ, ਕੋਈ ਏਦਾਂ ਦੀ ਤਾਂ ਨਹੀਂ ਸਾਹਮਣੇ ਆਈ?
ਹਾਂਜੀ, ਉਹਨੂੰ ਉਹ ਚੀਜ਼ ਹੈ ਹੀ ਨਹੀਂ ਨਾ। ਅਗਰ ਉਹ ਪਰੇਸ਼ਾਨੀ ਵਾਲੀ ਚੀਜ਼ ਹੁੰਦੀ, ਉਹਦਾ ਡਿਫਰੈਂਟ ਚੀਜ਼ ਹੁੰਦੀ।
ਪਰਿਵਾਰ ਨੂੰ ਕਰਤਾ ਜੀ ਸੂਚਿਤ ਉਹਨਾਂ ਨੂੰ?
ਹਾਂਜੀ, ਉਹਨਾਂ ਦਾ ਪਰਿਵਾਰ ਮੌਕੇ 'ਤੇ ਆ ਗਿਆ ਸੀ।
ਠੀਕ।